ਮਨ ਚਿਹਰੇ ਦੇਖੰਦੇ ਸਾਰਿਆਂ ਦੇ ਮਾੜਾ ਯਾਰ ਬੈਲਾ ਨਹੀਂ ਬੇਚੀਆ ਸਦੈਨ ਹੋ ਜਾ ਬਈ ਸੁ ਕਾਫੀ ਸਮੇ ਤੋਂ ਪਿਛਲੇ 6-7 ਸਾਲ ਤੋਂ ਆ ਰਹੇ ਆ ਭਾਈ ਅੰਤੋਜ ਬੈਠਾ ਸਾਡੀ ਸਮੁੱਚੀ ਟੀਮ ਬੈਠੀ ਆ ਡਾਕਟਰ ਅਮਨ ਵਾਇਸ ਇੰਜੀਨੀਅਰ ਨੇ ਜਸਪੀਤ ਸਿੰਘ ਖੈਰਾ ਜੀ ਲੰਬਾ ਜੀ अरोड़ा ਜੀ ਚੰਦਵਾਜਾ ਜੀ ਲੰਮੇ ਸਮੇਂ ਤੋਂ ਤੁਹਾਡੇ ਤੇ ਬਲੀ ਬੋਲ ਆ ਰਹੀਆਂ ਬਾਈ ਹਰ ਸਾਲੇ ਰੋਣਾ ਪਉਂਦੇ ਵੀ ਲੋਕਾਂ ਜਿਹੜਾ ਨਾਲ ਸਾਨੂੰ ਮਾਰਤਾ ਹੁਣ ਅਸੀਂ ਐਲਾਨ ਕੀਤਾ ਵੀ 3 ਤਰੀਕ ਨੂੰ ਇਹ ਸਾਰਾ ਬੰਦ ਕਰ ਦਿੰਨਾ ਖੇਹਰਾ ਜਿਹੜਾ 9 ਕਰੋੜ ਲੀਟਰ ਜਿਆਦਾ ਸਾਡੇ ਪਾਣੀ 'ਚ ਰੋਜ਼ ਪਾ ਦਿੰਦੇ ਆ ਸਾਡੀ ਜੇ ਤੋਂ ਪਹਿਲਾਂ 9 ਕਰੋੜ ਲੀਟਰ ਪਾਣੀ ਕੱਢਿਆ ਜਾਂਦਾ ਉਸ ਕੈਮੀਕਲ ਪਾ ਕੇ ਜਿਆਦਾ ਪਾ ਕੇ ਪਾਣੀ 'ਚ ਪਾ ਕੇ ਸੂਫ ਫੇਰ ਮਾਰਿਆ ਜਾਂਦਾ ਦੂਰਾ ਕਿਸਾਨ ਟਾਪੇ ਤੋਂ ਪਾਣੀ ਵੀ ਬਕਾਇਆ ਜਾਂਦਾ ਜ਼ਿੰਮੇਵਾਰ ਇਕੱਲੇ ਕਿਸਾਨ ਐ ਗਿਆ ਪਤੋਂ ਨਾਲ ਆਉਣਿਆ ਪਾਣੀ ਮੁੱਕ ਰਿਹਾ ਕੋਈ ਦੋ ਲਾਵਾ ਨਹੀਂ ਥੋਡੇ ਕੋਲੇ 15 ਸਾਲ ਦਾ ਪਾਣੀ ਆ ਥੱਲੇ ਵੀ ਇਧਰ ਵੀ ਹਲਾ ਥੋਡੇ ਬਾੜੇ ਆ ਸਾਨੂੰ 12 ਸਾਲ ਹੋ ਗਏ ਮੈਂ ਕਿਹਦਾ ਗੱਲ ਬੋਲਦਾਂ ਵੀ ਪਾਣੀ ਮੁੱਕ ਜੂ ਪਾਣੀ ਮੁੱਕ ਜੂ ਸੜਾ 13 ਲੋਕ ਮੰਨਣ ਨੂੰ ਤਿਆਰ ਨਹੀਂ ਐ ਕਿ ਮਾਰਾ ਮੋਟਾ ਕਰਦੇ ਜੂ ਸਰਕੇ ਦੂਦੋ ਟੋਟੇ ਇਕੱਠੇ ਪਾਲ ਲਈ ਮੋਸਰਾ ਤੇ ਪਾਇਆ ਕਿ ਨਹੀਂ ਪਾਇਆ ਇਹਨਾਂ ਖੇਤੀਬਾੜੀ ਕਰਦੇ ਆ ਪਾਣੀ ਥੱਲੇ ਗਿਆ ਕਿ ਨਹੀਂ ਗਿਆ ਸੋਦੇ ਸ਼ਾਇਦ ਨਾ ਗਿਆ ਹੁਣ ਸਾਨੂੰ ਨਹੀਂ ਪਤਾ ਮੇਲੇ ਦਰਿਆ ਕਰਦਾ ਔਰ ਬਾਕੀ ਪੰਜਾਬ ਦੇ ਵਿੱਚ ਮੇਰਾ ਪਿੰਡ ਵੀ ਨਾਲ ਦੇ ਉੱਤੇ ਆ ਮੇਰੇ ਪਿੰਡ ਦੀ 20% ਪਾਣੀ ਪੰਜਾਬ ਦੀ ਨਹਿਰ ਚੋਂ ਨਾਲ ਲੱਗਣ ਦੇ ਸਾਮੇ ਸਾਰੇ ਚਲੇ ਗਿਆ ਉਹ ਮੈਂ ਇੱਥੇ ਗੱਲ ਕਰਦਾ ਜਿੰਨੇ ਜਿਆ ਕੰਨੇ ਆਰ ਕੇ ਹੋਰ ਮੇਰੇ ਮਿੱਤਰ ਨੇ ਮੁੰਡੇ ਸੋਦੇ ਇਲਾਕੇ ਦੇ ਪਿੰਡਾਂ ਦੇ ਮੈਂ ਕਿਹਾ ਬਾਈ ਯਾਰਾਂ ਜਿਵੇਂ ਲੱਗਦਾ ਸੁੱਗਾ ਇਲਾਕਾ ਹਿਲ ਨਹੀਂ ਰਿਹਾ ਕਹਿੰਦਾ ਭਾਈ ਇਹ ਤਾਂ ਮੁਸ਼ਕਲ ਆ 10 ਕਰੋੜ ਦਾ ਕਿੱਲਾ ਹੋ ਗਿਆ ਇਹਨਾਂ ਨੇ ਕੀ ਰਹਿਣਾ 10 ਕਰੋੜ ਦਾ ਕਿੱਲਾ ਵੇਚ ਕੇ ਜਦੋਂ ਮੰਨ ਲਿਆ ਲੁਧਿਆਣੇ ਰਹਿਣ ਲੱਗ ਜਾਓਗੇ ਉਹਦੇ ਬੱਕਾ ਸਾਰਾ ਮੈਨੂੰ ਤਾਂ ਤੁਸੀਂ ਕੀ ਪਾਉਣਾ ਪਕੜਾਂ ਦੇ ਫੁੱਟਾਂ 'ਚ ਰਹੀ ਜਾਂਦੇ ਹਾਂ ਮੈਂ ਦੇਖਿਆ ਆਹੋ ਜਿੰਨੇ ਆਪਣਾ ਬਣਾਈ ਬੈਠੇ ਆ ਕੀ ਕਹਿੰਦੇ ਉਹਨਾਂ ਨੂੰ ਫਲੈਟ ਜੇ ਉਹ ਸਾਰੇ ਤੋਂ ਪਿੰਡਾਂ ਦੀਆਂ ਜ਼ਮੀਨਾਂ ਵੇਚ ਕੇ ਪਿੰਡਾਂ ਦੇ ਘਰ ਛੱਡ ਕੇ ਜਾਂ ਪਿੰਡਾਂ ਦੇ ਘਰ ਕਰਾਇਆ ਦੇ ਦੇ ਕੇ ਤੇ ਰਹਿਣ ਲੱਗ ਗਿਆ ਕੁੱਕੜਾਂ ਦੇ ਫੁੱਲਿਆਂ ਜਾ ਕੇ ਚਲੋ ਮੰਨ ਲਿਆ ਤੁਸੀਂ ਉੱਥੇ ਰਹਿਤ ਹੋਗੇ ਫਿਰ ਜਿਆਰ ਤੋਂ ਬਾਜੋਗੇ ਭਾਈ ਆ ਆ ਪੀਨੇ ਹੋ ਤੁਸੀਂ ਆਹਾ ਮੇਰੇ ਕੋਲੇ ਬੋਤਲ ਆਹੀ ਪੀ ਲੋਗੇ ਬਰਦ-ਬਰਦ ਆ ਜਿੱਥੇ 10 ਰੁਪਈਆ ਦੀ ਆ 20 ਰੁਪਈਆ ਦੀ ਉੱਥੇ ਤੁਸੀਂ 500 ਵਾਲੀ ਲੈ ਕੇ ਪੀ ਲੋਗੇ 1000 ਵਾਲੀ ਲੈ ਕੇ ਪੀ ਲੋਗੇ ਇਹ ਪਾਣੀ ਥੋੜਾ ਲੋੜੀ ਦੇ ਤਰਤੀ ਹੈ ਜੇ ਸਰੀਰ ਨੂੰ ਲੋੜੀ ਦੇ ਆ ਉਹ ਕਾਢ ਹੀ ਦਿੰਦੇ ਆ ਆ ਜਿੰਨੇ ਜ਼ੋਰ ਜ਼ਾਰ ਥੋੜੇ ਤੁਹਣ ਲਾ ਕੇ ਗੋਡੇ ਮੋਡੇ ਜਿੰਨੇ ਤੁਹਣ ਲਾ ਕੇ ਨਿਗਾਹ ਕਟਨੀ ਸ਼ੁਰੂ ਹੋ ਗਈ ਕੰਨਾਂ ਨੂੰ ਸੁਣਨੋ ਕੱਟ ਲੱਗਿਆ ਆ ਆ ਪਾਣੀਆ ਕਰਕੇ ਆ ਅਜਿਹਾ ਆਪਾਂ ਕਹਿੰਦੇ ਆ ਆ ਰੋਲ ਲਵਾ ਲਓ ਜੀ ਫਿਰ ਤੁਸੀਂ ਜਿਹੜੇ ਮਰਜੀ ਡਾਕਟਰ ਨੂੰ ਪੁੱਛ ਲਓ ਉਹ ਕੋਹ ਆਰੋ ਦਾ ਪਾਣੀ ਠੀਕ ਨਹੀਂ ਪਾਈ ਇਹ ਤੇ ਮਿੰਦਰ ਨੂੰ ਨਹੀਂ ਹੈਗੇ ਇਹ ਤੱਕਾਂ ਦੀ ਘਾਟ ਹੈ ਠੀਕ ਨਹੀਂ ਤੁਸੀਂ ਧਰਤੀ ਵਾਲਾ ਪਾਣੀ ਪੀਓ ਸਾਨੂੰ ਕੁਦਰਤ ਨੇ ਜਿਹਨੇ ਪ੍ਰਮਾਤਮਾ ਨੇ ਵਾਹਿਗੁਰੂ ਨੇ ਜਿਹਨੇ ਇਹ ਦੁਨੀਆਂ ਸਾਜੀ ਆ ਜਦੋਂ ਬੰਦਾ ਇੱਥੇ ਆਇਆ ਬੰਦੇ ਦੇ ਖਾਣ ਪੀਣ ਲਈ ਵੀ ਸਾਡੀਆਂ ਵਸਤੂਆਂ ਨੇ ਦਿੱਤੀਆਂ ਨੇ ਜਿਹੜਾ ਕੀ ਅਸੀਂ ਆਪਣੇ ਤੌਰ ਤੇ ਬਣਾ ਕੇ ਖਾਣਾ ਸ਼ੁਰੂ ਕਰਤਾ ਜਾਂ ਪੀਣਾ ਸ਼ੁਰੂ ਕਰਤਾ ਉਹ ਸਾਨੂੰ ਜਿਉਂਦਾ ਨਹੀਂ ਰੱਖੂਗਾ ਬਾਈ ਮੈਨਾਂ ਸਾਡੀ ਸੋਚ ਤੇ ਹੈਰਾਨ ਆ ਯਾਰ 500 ਰਾਤ ਦੀ ਗੱਲ ਹੈ ਬਰਾਹਰ ਪਿੰਡ ਬਹੁਤ ਵੱਡਾ ਪਿੰਡ ਆ ਪੰਜਾਬ ਦਾ ਅਸੀਂ ਉੱਤੇ ਵਿਆਹ ਸੀਗੇ ਰਾਤ ਨੂੰ ਜਾਗ ਉੱਤੇ ਵਾਗੇ ਆਹ ਸੋਚਿਆ ਲੁਪੀ ਪਾਣੀਆਂ ਦੇ ਮੁੱਦੇ ਤੇ ਇੱਕ ਨੌਜਵਾਨ ਮੁੰਡਾ ਕਹਿੰਦਾ ਇਹ ਨਹੀਂ ਲੋਕ ਰੋਲਾ ਪਾਈ ਇਹਨਾਂ ਛੋਡੇ ਵਾਰ ਜੁੱਟ ਕੇ ਕੀ ਗੱਲ ਐ ਆਹ ਮੁੰਡਾ ਲੈ ਕੇ ਪਾਣੀ ਕਿ ਲੋਕ ਕਿਹ ਵੀ ਲੋਕ ਪੀਂਦਈਏ ਕੋਈ ਨਾ ਬਜ਼ੁਰਗ ਵਾਚਾ ਇਹਦਾ ਸਿਹਰਾ ਗੱਲ ਵੀ ਠੀਕ ਹੈ ਤਾਂ ਐਵੇਂ ਰੋਲਾ ਪਾਉਂਦਾ ਪਾਣੀ ਯਾਰ ਕਰਤਾ ਯਾਰ ਕਰਤਾ ਜਿਹੜਾ ਪਾਣੀ ਧਰਤੀ 'ਤੇ ਡਾਬ ਆ ਜਾਂਦਾ ਉਹ ਪਾਣੀ ਵੀ ਸਾਫ਼ ਹੋ ਜਾਂਦਾ ਇਹ ਕੱਲਾ ਛੋਟਾ ਦਰਿਆਵਾਂ 'ਚ ਦੀ ਯਾਰ ਪਾਉਂਦੇ ਬੋਰ ਕਰਕੇ ਫੈਕਟਰੀਆਂ ਵਾਲੇ ਬੋਰ ਕਰਕੇ ਸਿੱਧਾ ਪਾਣੀ ਪਾ ਰਹੇ ਆ। ਉਸਦਾ ਪੱਤਣ ਦੇ ਵਿੱਚ ਜ਼ਹਿਰ ਪਾਈ ਜਾਂਦੇ ਆ, ਕੈਮੀਕਲ ਪਾਈ ਜਾਂਦਾ ਵਚਾ ਕਿੱਥੋਂ? ਆ ਤੁਹਾਡਾ ਐਂਡੀ ਪਿੰਡ ਆ। ਤੁਸੀਂ ਸਾਰੇ ਪਿੰਡ ਵਾਲੇ ਆਪਣੇ ਪਾਣੀ ਚੈੱਕ ਕਰਾ ਲਓ। ਤੁਹਾਡੇ ਸਾਰੇ ਪਾਣੀ ਦੇ ਵਿੱਚ ਜ਼ਹਿਰ ਆ, ਤੁਹਾਡੇ ਸਾਰੇ ਪਾਣੀ 'ਚ ਕੈਮੀਕਲ ਆ, ਤੁਹਾਡੇ ਸਾਰੇ ਪਾਣੀ 'ਚ ਯੂਰੇਨੀਅਮ। ਕਿੱਥੋਂ ਬਚੋਗੇ? ਆਪਾਂ ਅਗਰ ਜਿੱਤੇ ਦੀ ਜਵਾਨੀ ਮਾਰਤੀ ਕਿੱਤਣਾ ਦਿਨਾਂ ਦਾ ਬਾਜੂ ਦਾ ਛੜ ਦੂਗਾ ਠੀਕਾ ਨਾ ਲਾਉ ਨਾ ਪਿਉ ਪਾਣੀ ਵੀ ਪੀਣਾ ਛੱਡ ਦੋਗੇ ਪਾਣੀ ਦਾ ਆਪ 24 ਘੰਟੇ ਬਰਤਦਾ ਕਰਕੇ ਉੱਠ ਕੇ ਚਾਹ ਤੋਂ ਲੈ ਕੇ ਆਟਾ ਗੁੰਨਦਿਆਂ ਦਾਲ ਸਬਜ਼ੀ ਪਾਣੀ ਨਾਲ ਫਸਲਾਂ ਨੂੰ ਪਿਉਣਿਓ ਪਾਣੀ ਆਪ ਪੀਣਿਓ ਪਾਣੀਓ ਫਸਲਾਂ ਨੂੰ ਲਾਣਿਓ ਪਾਣੀਓ ਨਾਲੇ ਲਾਗਾ ਨਾਲੇ ਸੀ ਖਾਣੇ ਆ ਤਾਂ ਤੁਸੀਂ ਪਰ ਮੈਨੂੰ ਦੱਸੋ ਵੀ ਜਦੋਂ ਇਹ ਪਾਣੀ ਬਿਨਾਂ ਜੀਵ ਨਹੀਂ ਸੰਭੋਲ ਨਹੀਂ ਹੈਗਾ ਤੇਰੇ ਪਾਣੀ ਜ਼ਹਿਰ ਆ ਕੈਮੀਕਲ ਹੈ ਜਲੇਨੀਅਮਾਂ ਤੇ ਪਟੋਗੇ ਕਿ ਇਹ ਬਹੁਤ ਵੱਡਾ ਸਵਾਲ ਆ ਜਾਂ ਤੁਹਾਨੂੰ ਐ ਲੱਗਦਾ ਹੈ ਵੀ ਅਸੀਂ ਕਿਹੜਾ ਰਹਿਣਾ ਇੱਥੇ ਇਹ ਵੀ ਇਲਾਜ ਬਣਾ ਕੇ ਖੜੇ ਆ ਵੀ ਵੇਚੋ ਕਿੱਲਾ ਕੈਨੇਡਾ ਨੂੰ ਅਮਰੀਕਾ ਨੂੰ ਟੱਕ ਜੋ ਆਸਟ੍ਰੇਲੀਆ ਟੱਕ ਜੋ ਨਿਊਜ਼ੀਲੈਂਡ ਟੱਕ ਜੋ ਹੋਣੀ ਛੱਡਣਾ ਉੱਥੇ ਵੀ ਇੱਕ ਗੁਮਾਰੀ ਆ ਇੱਕ ਉਹਨਾਂ ਸਰੀ ਸਕੂਲ ਦੇ ਮੁੰਡੇ ਕੱਟ ਕੈਨੇਡਾ ਤੋਂ ਬਹੁਤ ਵੱਡਾ ਕੱਟ ਕੇ ਮੁੰਡੇ ਨੇ ਮੈਨੂੰ ਵੀਡੀਓ ਕਾਲ ਲਾ ਲਈ ਕਹਿੰਦਾ ਭਾਈ ਯਾਰ ਕੱਠ ਆਪਣੇ ਪੰਜਾਬੀਆਂ ਦਾ 4-5 ਹਜ਼ਾਰ ਬੰਦਾ ਝੰਡੇ ਚੱਕੀ ਫਿਰਦਾ ਸਕੂਲ ਦੇ ਭਰੇ ਮੈਂ ਇਹ ਕਾਲ ਉੱらせ ਕਹਿੰਦਾ ਭਾਈ ਸਾਡੇ ਜਵਾਕਾਂ ਨੂੰ ਕੁੱਤੇ ਬਿੱਲੇ ਬਣਾ ਰਹੇ ਆ ਸਕੂਲ ਚ ਪੜ੍ਹਾ ਰਹੇ ਨੇ ਜਵਾਕਾਂ ਨੂੰ ਤੇਰਾ ਕੁੱਤਾ ਬਣਾਉਂ ਨੂੰ ਕੀ ਕਰਦਾ ਤੇਰਾ ਬਿੱਲੀ ਬਣਾਉਂ ਨੂੰ ਕੀ ਕਰਦਾ ਛੋਟੇ ਜਵਾਕਾਂ ਨੂੰ ਪੜ੍ਹਾ ਰਿਹਾ ਤੇਰਾ ਗੇਹ ਬਣਾਉਂ ਨੂੰ ਕੀ ਕਰਦਾ ਟੈਂਪੂ ਬਣਾਉਂ ਨੂੰ ਕੀ ਕਰਦਾ ਫਰਦਿਕਾ ਨੂੰ ਪਿਆਰ ਇਹ ਦਸੁਲੰਗੀ ਬੰਨ ਨੂੰ ਕੀ ਕਰਦਾ ਕੁੜੀ ਦਾ ਕੁੜੀ ਵਿਆਹ ਮੁੰਡੇ ਦਾ ਮੁੰਡ ਨੂੰ ਕਾਉਂਜੀ ਕਰਦਾ ਜੈਂਡਰ ਚੇਂਜ ਨੂੰ ਕਰ ਨੂੰ ਕੀ ਕਰਦਾ ਵੀ ਕੁੜੀ ਨੂੰ ਮੁੰਡਾ ਬਣਾ ਲਿਓ ਤੇ ਮੁੰਡਾ ਕੁੜੀ ਬਣ ਜੇ ਆ ਸੰਜੇ ਬਾੰਗੜ ਮਸ਼ਹੂਰ ਕੈਰੇਕਟਰ ਭਾਰਤ ਦਾ ਉਹਦਾ ਕੋ ਇੱਕ ਮੁੰਡਾ ਕੁੜੀ ਬਣ ਗਿਆ ਲੈ ਉਹ ਕਹਿੰਦਾ ਹਾਂ ਮੈਂ ਕੀ ਕਰਾਂ ਕਿਹੜਾ ਮਰਦ ਨੂੰ ਜੀ ਕਰਦਾ ਆਏ ਨਮਸਕਾਰ ਦੁਨੀਆ ਦਾ ਵੀਰ ਬੰਦਾ ਆ ਫੇਸਬੁੱਕ ਦਾ ਮਾਲਕ ਡ੍ਰੈਕਟਰਾਂ ਦਾ ਮਾਲਕ ਵਾਪਸਪਾ ਦਾ ਮਾਲਕ ਉਹਦਾ ਮੁੰਡਾ ਵੀ ਕੁੜੀ ਬਣ ਗਿਆ ਕੁੜੀ ਨਹੀਂ ਬਣ ਗਿਆ ਟੈਂਪੂ ਬਣ ਗਿਆ ਹਸਨਾਰੀ ਗੱਲ ਨਹੀਂ ਬਾਈ ਹੈ ਇਹ ਇਹ ਦਿਖਾਉਂਦਾ ਸਾਡਾ ਤੁਸੀਂ ਭੱਜ ਕੇ ਕਿੱਥੇ ਜਾਓਗੇ ਯਾਰ ਭੱਜੋ ਭੱਜ ਲੋ ਛੱਡ ਦਿਓ ਪੰਜਾਬ ਵਿੱਚੋਂ ਜਮੀਨਾ ਜਾ ਕੈਨੇਡਾ ਅਮਰੀਕਾ ਦੇਖੋ ਹਵਾ ਤੁਹਾਡੇ ਕੀ ਨੇ ਆ ਲੈਨ ਉਹਦਾ ਰਾਜਵੀਰ ਮੈਨੂੰ ਪਾਸੋਂ ਰਾਤ ਨੂੰ ਘੰਟਾ ਰੋਈ ਗਿਆ ਫੋਨ ਤੇ ਗੱਲ ਕਰਕੇ ਕਹਿੰਦਾ ਭਈਓ ਹੱਥ ਬਣਾ ਲਓ ਕਹਿੰਦਾ ਇੱਥੇ ਲੋਕਾਂ ਨੂੰ ਅਪੀਲ ਕਰੋ ਕੁੜੀਆਂ ਨਾ ਭੇਜੋ ਕੱਲੀਆਂ ਇੰਗਲੈਂਡ ਚ ਸਾਡੀਆਂ ਕੁੜੀਆਂ ਸੜਕਾਂ ਤੇ ਆਇਆਂ ਖੜੀਆਂ ਹੁੰਦੀਆਂ ਮੈਂ ਦਿੱਲੀ ਜੀਵੀ ਰੋਡ ਤੇ ਕੁੜੀਆਂ ਖੜੀਆਂ ਨੇ ਇਹ ਗੱਲ ਕਹਿੰਦਾ ਨੂੰ ਚੁਗੂ ਕੀ ਮੇਰੀ ਸੋਚ ਲੋ ਕਿਥੋਂ ਕਿੱਧਰ ਨੂੰ ਤੁਰ ਗਈਆਂ ਅਸੀਂ ਅਸੀਂ ਇਕਤਾਨ ਖਾਤਰ ਮਰਨ ਵਾਲੇ ਲੋਕ ਜਾਨਾਂ ਦੇਣ ਵਾਲੇ ਲੋਕ ਰਵਾਨੀਆਂ ਕਰਨ ਵਾਲੇ ਲੋਕ ਆਂ ਆਜ ਆਪਣੀਆਂ ਇੱਜਤਾਂ ਅੱਖਾਂ ਸਰ ਨਾਲ ਦਾਤੇ ਲਾਤਨਾ ਨੰਗੇ ਹੋਣ ਲੱਗੇ ਜਿਸਮ ਵਿੱਚਣ ਲੱਗੇ ਯਾਰ ਸਿਰਫ ਲਾਤੀ ਦਾ ਕੈਨੇਡਾ ਅਮਰੀਕਾ ਅੰਗਰੇਨਡ ਦੀਦਾ ਪੈਸਾ ਦੇਖਦਾ ਕੱਲਾ ਯਾਰ ਕੀ ਲੋੜਾ ਮੈਂ 200 ਵੀਰ ਤੋਂ ਆਇਆ ਬਈ ਆਪ ਤੋਂ ਹੀ ਬੈਠਾ ਸੱਚਾ ਸੂਰਮਾ ਫਿਲਮ ਲਈ ਬੰਦੇ ਨੇ ਹਿੱਟ ਗਈ ਆ 10 ਫਿਲਮਾਂ ਵਾਲੇ ਹੋਟਲੇ ਸੁਣ ਕੇ ਮੈਂ ਪ੍ਰੋਡੂਸਰ ਵੀ ਅਸੀਂ ਪੈਸੇ ਲਾਉਨੇ ਆ 50 ਕਲਾਕਾਰ ਫਰਜਦੇ ਅਸੀਂ ਆਇਆ ਬਈ ਤਿਆਰ ਆ ਫਿਲਮ ਬਣਾ ਕੇ ਇਹਦਾ ਅਰਬ ਰੁਪਇਆ ਕਮਾ ਕੇ ਮੌਜ ਨਾਲ ਬੰਦੇ ਰੇ ਜਾ ਕੇ ਉਹ ਬੰਦੇ ਆ ਉਸ ਮਾਨ ਦਾ ਸੁਣਿਆ ਹੀ ਆ ਚੁੰਗੀ ਵੱਖਰੀ ਬਣਾ ਤਾ ਡਾਕਾ ਮਾਰੀ ਹੋਈ ਐ ਮਾਦੀ ਨਾਲ ਹਾਂ ਉਹਨਾਂ ਗੀਤਾਂ ਦਾ ਚਿੱਤਾ ਜਹਾਉਰ ਮਹਾਨ ਰਚਨਾਵਾਂ ਬੰਦੇ ਲਿਖੀਆਂ ਉਹਨਾਂ ਦਾ ਮੁੰਡਾ ਪਾਈ ਹੀ ਕਿੰਗਾ ਨੂੰ ਪਤਾ ਵੀ ਨਹੀਂ ਹੋਣਾ ਛੇ ਮਾਨ ਮਰਨ ਵਾਲੇ ਦਾ ਸ੍ਰੀਕ ਨੇ ਬਾੜੇ ਗੀਤ ਗਾਇਆ ਉਹਨਾਂ ਸੋ ਭਾਈ ਵੇਰਤੀ ਇੰਨੀ ਆ ਯਾਰਾ ਅਈਦਾ ਕਰਤੀ ਜਾਂਦੇ ਆ ਪਿੱਟੀ ਜਾਂਦੇ ਆ ਬਹੁਤ ਸੱਚੇ ਤੋਂ ਗੈਰਾਂ ਤੋਂ ਦੇਖਦੇ ਆ ਬਾਈ ਵੀ ਆ ਜਾ ਓਏ ਨਾ ਜੀਨਾ ਵੇਚ ਕੇ ਪੱਜੋ ਨਾ ਪੱਜੋ ਆਪਦੀ ਧਰਤੀ ਛੱਡ ਕੇ ਆਪਦੀ ਮਾਂ ਤੋਂ ਪੜਾਉਣੇ ਹੋਗੇ ਕਿਤੇ ਢੋਈ ਨਹੀਂ ਮਿਲਣੀ ਜਿੱਥੇ ਮਰਗੀ ਪੱਜੋ ਅਸੀਂ ਕਦੇ ਛੱਡੇ ਨਹੀਂ ਬਾਹਰੇ ਕਹਿ ਦਿੰਦੇ ਆ ਪ੍ਰਬੰਧ ਮਾਰਾ ਸਰਕਾਰਾਂ ਮਾਰੀਆਂ ਨੇ ਅਸੀਂ ਤਾਂ ਜਾਣਦੇ ਆ ਅੱਜ ਇਹਦਾ ਸਰਕਾਰਾਂ ਨੂੰ ਆਪਾਂ ਦੋਸ਼ ਦਿੰਨੇ ਆ ਪ੍ਰਬੰਧ ਨੂੰ ਦੋਸ਼ ਦਿੰਨੇ ਆ ਲੀਡਰਾਂ ਨੂੰ ਮਾੜਾ ਕਹਿੰਦੇ ਆ ਅਸੀਂ ਕੀ ਕਰਦੇ ਆ ਐ ਕਿ ਸਰਪੰਚੀ ਵੇਲੇ दारू ਕਿੰਨੇ ਰੀ ਪੀਤੀ ਸਰਪੰਚਾਂ ਤੋਂ ਮੈਨੂੰ ਦੱਸੋ 20-20 30 ਲੱਖ ਦੀ दारू ਪੀ ਗਏ ਸਰਪੰਚਾਂ ਕੋਲ ਲੋਕਾਂ ਆ ਪਾਕਣਾ ਪਿੰਡ ਦਾ ਸਭ ਮੁਕਤ ਕਰਨਾ ਹੈ ਵੇਖਾ ਵਿਕਣ ਨਹੀਂ ਦੇਣਾ ਪੀਤੀ ਐ ਕਿ ਨਹੀਂ ਛੋੜੇ ਪਿੰਡ ਚੱਲਿਆ ਹੋ ਕੰਮ ਕ ਚੱਲਿਆ ਨਹੀਂ ਹਾਂ ਸਹੀ ਸਹੀ ਕਸ ਮੈਂ ਮਾਨਸਾ ਗਿਆ ਕਿ ਸਪਾਜੀ ਚੋਂ ਨੇੜੇ ਮੁੰਡਾ ਉਹਦੀ ਮੈਂ ਗੱਲ ਸੁਣ ਕੇ ਹਰਾਨ ਰਹਿ ਗਿਆ ਕਹਿੰਦਾ ਭਾਈ ਇਹ ਤੇਰੇ ਮੂਰੇ ਮੂਰੇ 25 ਮਿੰਟ ਗੁਰਸਿੱਖ ਬੰਦਾ ਵਸੋ 15 ਮੋਤਲਾ ਲੈ ਕੇ ਗਿਆ ਘਰ ਦੀ ਘਟੀ ਰੀਆਂ ਮੈਂ ਗੁਰਸਖੀ ਪੀਣ ਲੱਗ ਗਿਆ ਕਹਿੰਦਾ ਪੀਂਦਾ ਤਾਂ ਖਾਣੂ ਆ ਉਹ ਕਹਿੰਦਾ ਖਮੈਲ ਲੱਗ ਰੀਆਂ ਬੰਦੇ ਬੁੰਦੇ ਉਹਨੂੰ ਤੂੰ ਨੂੰ ਪਿਆਦਾ ਕੇ ਸਾਡਾ ਕਰਜ਼ਾਰ ਕਿੱਥੇ ਰਹਿ ਗਿਆ ਯਾਰ ਕਿੱਥੇ ਖੜ ਕੇ ਜਾ ਕੇ ਦੀ ਯਾਰ ਮੌਤ ਯਾਰ ਵੀ ਤੇਰੇ ਸਾਨੂੰ ਬਰਦਰ ਭੇਟ ਕਵੀ ਤਿਆਰ ਆ ਵੀ ਕੋਈ ਗੱਲ ਨਹੀਂ ਲਿਆ ਮੌਤਰੀਆ ਕਾਜਾਂ ਦੇ ਮਰਨਾ ਕਹਾਂ ਦੇਖੀਓ ਮਰਾਂ ਕੇ ਜਾਵਾਂਗੇ ਕਹਾਂ ਦੇਖਾਂਗੇ ਸੋ ਭਾਈਏ ਲੜਾਈ ਲੜਨੀ ਪੈਣੀ ਆ ਦੇਖੋ ਸਾਰੇ ਤੁਸੀਂ ਪਰਿਵਾਰ ਜਿੰਨੇ ਬੰਦੇ ਬੈਠੇ ਹੋ ਤੁਨੇ ਗੱਲ ਦਾ ਜਵਾਬ ਦੇ ਦੋ ਤੁਸੀਂ ਸਾਰੇ ਆਪਣੀ ਲਾਹਤ ਖਾਤਰ ਫਿਰਦੇ ਹੋ ਨਾ ਹਰ ਬੰਦਾ ਢਿੱਡ ਪੇਟ ਭਰਨ ਕੇ ਆਪਣੇ ਬੱਚੇ ਦੀ ਜ਼ਿੰਦਗੀ ਜਿਉਂਦਾ ਜਿਹਨੂੰ ਦੇਕਾ ਜਾਂਦਾ ਉਸ ਦਿਨ ਤੋਂ ਆਪਣੀ ਜ਼ਿੰਦਗੀ ਦੇ ਸਾਰੇ ਸੁੱਖਾਂ ਦਾ ਅੰਤਿਆਗ ਦਿੰਦਾ ਉਹ ਬੰਦਾ ਸਾਰਾ ਤੰਗੀ ਚੱਲਦਾ ਤਕਰੀਬ ਚੱਲਦਾ ਭੁੱਖ ਤੇ ਕਰਦਾ ਦਾ ਸੁਪਨਾ ਹੁੰਦਾ ਮੇਰਾ ਬੱਚਾ ਵਧੀਆ ਪੜ੍ਹੇ ਲਿਖੇ ਵਧੀਆ ਜ਼ਮੀਨ ਜਾਇਦਾਦ ਵਧੀਆ ਘਰ-ਬਾਰ ਬਣਾ ਕੇ ਦੇਵਾਂ ਇਹ ਸੋਚ ਹੁੰਦੀ ਆ ਬੰਦੇ ਦੀ ਉਹ ਛੋਡੀਆਂ ਆਉਣ ਵਾਲੀਆਂ ਨਸਲਾਂ ਦੇ ਲਈ ਪਾਣੀ ਪੀਣਯੋਗ ਰਹੂਗਾ ਪਾਣੀ ਬਚੂਗਾ ਧਰਤੀ ਜਿਉਂਦੀ ਰਹੂਗੀ ਹਵਾ ਜਿਉਂਦੀ ਰਹੂਗੀ ਸੋਚਿਆ ਕਰੇ ਐਨੇ ਬੰਦੇ ਬੈਠੇ ਵਾਲੀ ਵਾਲਿਓ ਕੋਈ ਬੰਦਾ ਬਾਹਰ ਖੜੀ ਕਰੇ ਸੁਗਜਵਾਦ ਪਰ ਜੇ ਸਕੂਲਾਂ 'ਚ ਮੈਂ ਨਹੀਂ ਕਹਾਂ ਅੰਗਰੇਜ਼ੀ ਨਹੀਂ ਪੜ੍ਹਨੀ ਚਾਹੀਦੀ ਅੰਗਰੇਜ਼ੀ ਨਹੀਂ ਮਾੜੀ ਹਿੰਦੀ ਨਹੀਂ ਮਾੜੀ ਕੋਈ ਬੋਲੀ ਮਾੜੀ ਨਹੀਂ ਇੱਥੇ ਸਾਰੀਆਂ ਬੋਲਾਂ ਦਾ ਸਤਿਕਾਰ ਲੋਕ ਹੈ ਹਰ ਬੋਲੀ ਦੀ ਆਪਣੇ ਸਾਦੇ ਮਹਾਨਤਾ ਹੈ ਕੋਈ ਬੰਦਾ ਬਾਹਰ ਕਦੀ ਕਰੇ ਵੀ ਮੈਂ ਆਪਣੇ ਜਵਾਗਮਾ ਸਕੂਲ 'ਚ ਜਾ ਕੇ ਪੜਾ ਕਰਦਾ ਮੇਰੇ ਬੱਚੇ ਨੂੰ ਪੰਜਾਬੀ ਸਹੀ ਪੜ੍ਹਾ ਰਹੇ ਹਾਂ ਕੋਈ ਪਵੰਦੀਦਾ ਨਹੀਂ ਕੋਈ ਜੁਰਮਾਨਾ ਤਾਂ ਨਹੀਂ ਪੰਜਾਬੀ ਬੋਲਣ ਦੇ ਉੱਤੇ ਉਹਨੂੰ ਏਕਾਦੂਆ ਸੌ ਤੱਕ ਆਉਂਦਾ ਪਹਾੜੇ ਆਉਂਦੇ ਆ ਕਰਿਆ ਜਵਾਦ ਕਿਤਾਬ ਖੋਲਦਿਆਂ ਵੀ ਕਿਹੜੇ ਇਤਿਹਾਸ ਦੀ ਪਾਠ ਪੜਾ ਰਹੇ ਕਿੱਥੇ ਜੁੜੇ ਜਾ ਰਹੇ ਸਾਡੇ ਜਵਾਕ ਦੱਸੋ ਪਿੰਡ ਵਾਲਿਓ ਇਹ ਅਲੀ ਵਾਲਿਓ ਜਵਾਦਾ ਪੜਦੀ ਨੇ ਮੁੰਡੇ ਕੁੜੀਆਂ ਪੋਤਾ ਪੋਤੀ ਭਤੀਜਾ ਭਤੀਜੀ ਕੋਈ ਤਾਂ ਪੜਦਾ ਹੀ ਹੋਣਾ ਦੱਸੋ ਭਾਈ ਉਹ ਜਿੱਥੇ ਨਸਲਾਂ تیار ਹੋ ਰਹੀਆਂ ਨਸਲਾਂ ਸੁਢੀ ਪਣੀਰੀ ਪੀੜੀ ਤੋ ਅੱਖਾਂ ਇਨਾ ਸੋਰਾ ਸਾਹਮਣਾ ਹੋਣ ਵਾਲੇ ਸਮੇਂ ਤੇ ਆ ਕੇ ਥੋੜੀ ਜ਼ਿੰਮੇਵਾਰੀ ਚੱਕਣੀ ਆ ਉੱਥੇ ਕੋਈ ਬੰਦਾ ਹੀ ਨਹੀਂ ਜਾਂਦਾ ਹੱਦ ਹੋ ਗਈ ਯਾਰ ਪਿੱਛਾ ਭਰ ਦੋ ਦੋ 4-4 ਲੱਖ ਰੁਪਏ ਸਕੂਲਾਂ ਦੀਆਂ ਬੈਨਾਂ ਦੇ ਘਾੜ ਨੂੰ ਧਰ ਕੇ ਬਣ ਕੇ ਪਤਾਰੀ ਕਿਹੜੇ ਕੰਮ ਜਾਂਦੇ ਜੇ ਲੀਡਰ ਦਾ ਫੋਨ ਆ ਜਾਣਾ ਵੀ ਕਾਲੂ ਕਹਿੰਦੀ ਐ ਸਾਰਾ ਪਿੰਡ ਤੁਲ ਕੇ ਬੱਸਾਂ ਭਰ ਕੇ ਲਾਉਂਗੇ ਜਿੱਥੇ ਲੋੜ ਆ ਆਪਣੇ ਪ੍ਰੋਇਕਟ ਆਪਣੇ ਜਵਾਕਾ ਮਗਰ ਜਾਣ ਜੇ ਉੱਥੇ ਜਾਂਦੇ ਹੀ ਨਹੀਂ ਬਾਈ ਕਿਉਂ ਭਰਾਓ ਗੱਲਾਂ ਬਹੁਤ ਐ ਜਾਹਿਆ ਕਰ ਤੱਕਰੀ ਆ ਕੇ ਸਮਾ ਤੁਨੂੰ ਬਹੁਤ ਹੋ ਗਿਆ ਅੱਛੀ ਵੀ ਹੋਣ ਲੱਗ ਜਦੇ ਇੰਨਾ ਚਿਰ ਵੀ ਅਸੀਂ ਚੰਗੀ ਗੱਲ ਸੁਣਨ ਨੂੰ ਤਿਆਰ ਨਹੀਂ ਅਜੇ ਗਾਉਣ ਵਾਲੀ ਆਈ ਹੁੰਦੀ ਨਾ ਕੋਈ ਤੇ ਜਾਂ ਆਰਕੈਸਟਰਾ ਲਾਈ ਹੁੰਦੀ ਚਾਹੇ ਰਾਤ ਤੱਕ ਖੜਾਈ ਰੱਖਦੇ ਐ ਐੜੀਆਂ ਚੱਕ ਕੇ ਐ ਖੜੇ ਲੈਂਦੇ ਉਤੋਂ ਦੀ ਉਹ ਦੇਖਦੇ ਇਹੀ ਤਖਾਨ ਦਾ ਸਾਡਾ ਸਹੀ ਗੱਲ ਦੇ ਉੱਤੇ ਹੱਕ ਦੇ ਉੱਤੇ ਸੱਚ ਦੇ ਉੱਤੇ ਖੜਨਾ ਹਟ ਕੇ ਲੜਨ ਨੂੰ ਹਟ ਕੇ ਇਹਦੇ ਨਾ ਹੋਵੇ ਪੰਜਾਬੀਓ ਇਹ ਆਉਣ ਵਾਲੀਆਂ ਨਸਲਾਂ ਦੇ ਅਸੀਂ ਕਾਤਲ ਬਣ ਜਗੇ ਉਹ ਸਭ ਨੂੰ ਇਤਿਹਾਸ ਵਿਖੇ ਕਿ ਇੱਕ ਪੀੜੀ ਸੀਗੀ ਜਦੋਂ ਯੋਧੇ ਹੋਏ ਇਸ ਕੌਮ ਦੇ ਅੰਦਰ ਉਹਨੇ ਆਪਣੀਆਂ ਆਉਣ ਵਾਲੀਆਂ ਨਸਲਾਂ ਖਤਰ ਜਾਨਾ ਕਰਵਾਨ ਕਰਤੀਆਂ ਤੇ ਉਸ ਤੋਂ ਬਾਅਦ ਆਲੇ ਆਏ ਕੁੰਡੇ ਲਾਇ ਪਰਾਂਜ ਬੜ ਗਏ ਵੀ ਮੌਤ ਨਾ ਆਜੇ ਪਰਚਾ ਨਾ ਹੋ ਜੇ ਜੇਲ ਨਾ ਹੋ ਜੇ ਅਹ ਇੱਥੇ ਮੈਂ ਹੈਰਾਨ ਇੱਥੇ ਆ ਕੇ ਮੈਨੂੰ ਪਤਾ ਲੱਗਿਆ ਕਹਿੰਦੇ ਕੋਈ ਸੀਏ ਵਾਲਾ ਨਾਂ ਲਿਖਦਾ ਫਿਰਦਾ ਬੰਦਿਆਂ ਦੇ ਅਸੀਂ ਐਵੇਂ ਜੀ ਦਸੰਬਰ ਜਾਂਦੇ ਆ ਵੀ ਹੈ ਸੀ ਦੇ ਨਾਂ ਲਿਖ ਕੇ ਲੈ ਗਿਆ ਹੋਰ ਨਾ ਨਮਾ ਜੱਬ ਪੈ ਜੇ ਹੋ ਤੈਨੂੰ ਦਸੰਬਰ ਤੋਂ ਪਹਿਲਾਂ ਤੁਹਾਡਾ ਨਾਂ ਵੀ ਲਿਖਣਗੇ ਲਿਸਟਾਂ ਵੀ ਬਣਾਉਣਗੇ ਕਿਸੇ ਨੂੰ ਸੀਏ ਵਾਲਾ ਫੋਨ ਆਊਗਾ ਕਿਸੇ ਨੂੰ ਡੀਐਸਪੀ ਕਰੂ ਕਿਸੇ ਨੂੰ ਐਸਪੀ ਕਰੂਗਾ ਇਹਦਾ ਸੰਜੋਗ ਕਰੂਗਾ ਕੰਮ ਨਿਕਲੇ ਕੋਈ ਤੂੰ ਹੀ ਸੋਚ ਲੋ ਵੀ ਇਹਨਾਂ ਦੇ ਫੋਨ ਤੋਂ ਚੁੱਪ ਕਰਕੇ ਘਰੇ ਬਹਿ ਕੇ ਮਰਨਾ ਲੜ ਕੇ ਆਪਣੇ ਆਪ ਨੂੰ ਬਚਾਉਣਾ ਤੇ ਆਪਣੀਆਂ ਨਸਲਾਂ ਨੂੰ ਬਚਾਉਣਾ ਸੋਡੇ ਕੋਲਿਆ ਦੋ ਰਾਹ। ਮੰਨ ਲਓ ਜੇ ਤੁਸੀਂ ਨਹੀਂ ਜਾਂਦੇ ਅੱਜ ਦਾ ਜਾਵਾਂਗੇ ਬਈ ਬਚਾਂਗੇ ਬਕਤੰਦ ਨੂੰ ਦੇਖੀ ਜੋ ਕੀ ਹੂਗ। ਨਹੀਂ ਜਾਂਦੇ ਆਪਾਂ ਚਲੋ ਘਰੇ ਵਾਜ ਜੰਦੇ। ਫੇਰ ਬਚੰਦਾ ਉਹ ਰਾਹ ਹੈ ਨਾ। ਫੇਰ ਜਿਹੜਾ ਮਤ ਹੋ ਜਾਂਦੀਆਂ ਇਹ ਇਹ ਲੜਾਈ ਜਿਹੜੀ ਇਹ ਲੜਾਈ ਮੁੜ ਕੇ ਬਾਰ-ਬਾਰ ਨਹੀਂ ਹੈ ਲੜਾਈ। ਖੜੀ ਹੁੰਦੀ ਹੁੰਦੀ ਬਾਰ-ਬਾਰ ਨਹੀਂ ਲੋਕ ਉੱਡੇ ਹੁੰਦੇ ਹੁੰਦੇ। ਸਾਡੇ ਕੋਲੇ ਮੌਕਾ ਬਣਿਆ ਆਸੀ ਤੋਂ ਬੇ ਨਾਲ ਖਲੇ ਆ ਮਹੌਲ ਬਣਿਆ ਗੰਗਾ ਨਗਰ ਤੋਂ ਵੀਕਾ ਦੇਰ ਤੋਂ ਲੈ ਕੇ ਸਾਰਾ ਫੋਰ ਫਾਇਲਕਾ ਲੋਹੀਪੁਰ ਫਰੀਦਕੋਟ ਮੋਗੇ ਤੋਂ ਲੈ ਕੇ ਬਟਿੰਡਾ ਸੂਰ ਸਾਰੇ ਜਿੱਥਿਆਂ ਦੇ ਲੋਕ ਆ ਰਹੇ ਆ ਲਗਾਣੇ ਵਾਲਿਓ ਉੱਥੇ ਮੇਰਾ ਵੀਰ ਯਾਰਾ 3 ਤਰੀਕ ਨੂੰ ਜਿਹੜਾ ਸਮਾਗਮ ਤੇ ਸਥਾਨ ਹੋਊਗਾ ਤੁਹਾਨੂੰ ਦੱਸ ਦਾਂਗੇ ਕਿ ਕਿੱਥੋਂ ਆਪਾਂ ਤੁਰਨਾ ਦੇ ਕਿੱਥੋਂ ਆਪਾਂ ਬੰਦ ਕਰਨਾ ਹੈ ਜੀਵਨਤਾ ਦੇ ਕੇ ਬਾਰ ਬਾਰ ਇਹ ਗੱਲਾਂ ਆਖੀਆਂ ਦੱਸਤੀਆਂ ਬੁਲਾ ਰਹੇ ਨੇ ਵੀ ਇਹ ਇਹਨਾਂ ਨੇ ਕਾਨੂੰਨ ਪਾਸ ਹੋ ਗਿਆ ਐਨਜੀਟੀ ਦੇ ਪੰਜਾਬ ਪੋਲੂਸ਼ਨ ਬੋਰਡ ਦੇ ਸੈਂਟਰ ਪੋਲੂਸ਼ਨ ਬੋਰਡ ਦੇ ਵੀ ਪਾਈਏ ਬੰਦ ਕਰੋ ਇਹ ਗੈਰ ਕਾਨੂੰਨੀ ਆ ਪੰਜਾਬ ਦਾ ਮੁੱਖ ਮੰਤਰੀ ਪਹਿਲਾਂ ਵਿਰੋਧੀ ਧਿਰ ਦੇ ਵਿੱਚ ਵੀ ਹੋ ਕੇ ਬੋਲਦਾ ਰਿਹਾ ਕਿ ਜਿਹੜਾ ਪਾਕੀਆਂ ਦਰਿਆਵਾਂ 'ਚ ਧਰਤੀ ਹੈ ਖਾਂ ਜਿਹੜਾ ਪਾਕੀਆਂ ਉਹ ਅੱਜ ਵੀ ਬੋਲਦੀ ਜਾਂਦਾ ਸੀਗਾ ਕਾਤ ਦਿਨ ਪਹਿਲਾਂ ਕਿ ਸਟੇਜ ਦੇ ਉੱਤੇ ਖੜਾ ਇਹ ਸਾਡੇ ਦਰਿਆਵਾਂ ਜਾਂ ਪਾਕੀ ਸਾਨੂੰ ਮਾਰਤਾ ਜਾਂ ਪਾ ਕੇ ਉਹ ਕੋਲੇ ਆਵਾਜ਼ ਆ ਤੇਰੇ ਕੋਲੇ ਪਾਵਰ ਦਾ ਕਾਨੂੰਨ ਆ, ਅੰਤੰਤਰ ਆ, ਸਰਕਾਰ ਆ ਉਹ ਬੰਦ ਕੀਨੇ ਕਰਨਾ। ਉਹ ਅੱਜ ਵੀ ਉਹੀ ਪ੍ਰਣ ਲੱਗੀ ਨਹੀਂ ਤੇ ਆ ਪਤਾ ਵੀ ਮੈਂ ਮੁੱਖ ਮੰਤਰੀ ਉਹ ਸਮਝਦੇ ਨਹੀਂ ਮੈਂ ਮੁੱਖ ਮੰਤਰੀ ਸ਼ਰਮਨ ਤਾਂ ਲੱਗੀ ਜਾਂਦਾ। ਉਹ ਨੂੰ ਆਪਣੀ ਪਾਵਰ ਦਾ ਅਸਰ ਤੇ ਨਹੀਂ ਪਤਾ ਬਾਈ। ਜਾਂ ਸ਼ਾਹ ਦਿੱਲੀ ਆ ਦੇ ਖੋਖਾ ਨਹੀਂ ਹੁਣ ਕਪਟ ਦੇ ਗ੍ਰਿਪ ਜੇ ਕੱਢੇ ਪਏ ਆ। ਸੋ ਭਰਾਵੋ ਆਪਾਂ ਲੋਕ ਲਹਿਰ ਬਣਾਈ ਆਪਾਂ ਦਿੱਲੀ ਮੋਰਚਾ ਫਤਿਹ ਕਰ ਲਿਆ। ਜਦੋਂ ਲੋਕ ਉੱਠਦੇ ਆ ਗੱਡੀਆਂ-ਵੱਡੀਆਂ ਹਕੂਮਤਾਂ ਝੁਕ ਜਾਂਦੀਆਂ ਨੇ ਆਪਾਂ ਲੋਕ ਲਹਿਰ ਪਣਾਈ ਜੀਰਾ ਫੈਕਟਰੀ ਉਹ ਲੋਕ ਜੋ ਪਸੂ ਮਰਨ ਲਾ ਕੇ ਲੋਕ ਮਰਨ ਲਾ ਕੇ ਸਾਰੇ ਪੋਨਾ ਜੋ ਜਹਾ ਨਿਕਲਣ ਲੱਗੀ ਉਦੋਂ ਉੱਥੇ ਪੂਰਾ ਪੰਜਾਬ ਖੜਾ ਹੋਇਆ ਜੀਰਾ ਫੈਕਟਰੀ ਬੰਦ ਹੋ ਗਈ ਆ ਸੋਦੇ ਤੇ ਹੁਣ ਵੀ ਪਰ ਵੋਟਾਂ ਲੱਗਿਆ ਹੋਇਆ ਫੈਕਟਰੀ ਦੇ ਖਿਲਾਫ ਆ ਰਾਜਪੂਤਾ ਘਰ ਆਈ ਲੱਗਿਆ ਹੋਇਆ ਮੁਸਕਾਵਾਦ ਲੱਗਿਆ ਹੋਇਆ ਅਖਾੜੇ ਲੱਗਿਆ ਹੋਇਆ ਜਗਰਾਉਂ ਕੋਲੇ ਉਹ ਨਵੀਆਂ ਫੈਕਟਰੀਆਂ ਜਿਹੜਾ ਬਾਲੀਆਂ ਹੋਰ ਲਈ ਜਾਂਦੇ ਆ ਉਹਦੇ ਖਿਲਾਫ ਲੋਕ ਮੋਰਚੇ ਖੁੱਲ੍ਹੇ ਬੈਠੇ ਆ ਜੀ ਆਪਾਂ 9 ਕਰੋੜ ਬੰਦ ਹੋ ਗਏ ਕਰਕੇ ਕ